ਬਰਕੰਦੀ ਡਾਈਟ ਵਿਖੇ ਸਿੱਖਿਆਰਥੀਆਂ ਨੂੰ ਕਰਵਾਇਆ ਗਿਆ ਸੜਕ ਸੁਰੱਖਿਆ ਦੇ ਨਿਯਮਾਂ ਤੋਂ ਜਾਣੂ। ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਬਰਕੰਦੀ ਸਥਿਤ ਡਾਈਟ ਵਿਖੇ ਪ੍ਰਿੰਸੀਪਲ ਸੰਜੀਵ ਕੁਮਾਰ ਦੀ ਅਗਵਾਈ ਹੇਠ ਜਾਗਰੂਕਤਾ ਸੈਮੀਨਾਰ ਹੋਇਆ, ਜਿਸ 'ਚ ਸਿੱਖਿਆਰਥੀਆਂ ਨੂੰ ਸੜਕ ਸੁਰੱਖਿਆ ਦੇ ਨਿਯਮਾਂ ਤੋਂ ਜਾਣੂ ਕਰਵਾਇਆ ਗਿਆ। ਸੈਮੀਨਾਰ ਦੌਰਾਨ ਬੁਲਾਰਿਆਂ ਨੇ ਸਿੱਖਿਆਰਥੀਆਂ ਨੂੰ ਵਹੀਕਲ ਚਲਾਉਣ ਸੰਬੰਧੀ ਵਰਤੀਆਂ ਜਾਣ ਵਾਲੀਆਂ ਸਾਵਧਾਨੀਆਂ ਤੋਂ ਜਾਣੂ ਕਰਵਾਇਆ। ਇਸ ਮੌਕੇ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ ਅਰੋੜਵੰਸ਼ ਸਭਾ ਦੇ ਪ੍ਰਧਾਨ ਰਾਜਕੁਮਾਰ ਭਟੇਜਾ ਮੇਲੂ ਵੱਲੋਂ ਆਪਣੀ ਏਜੰਸੀ ਅਮਰਸਨ ਆਟੋਜ਼ ਹੀਰੋ ਮੋਟੋਕਾਪ ਦੀ 30ਵੀਂ ਵਰ੍ਹੇਗੰਢ ਦੀ ਖੁਸ਼ੀ ਵਿੱਚ ਡਾਈਟ ਸਿੱਖਿਆਰਥੀਆਂ ਨੂੰ ਹੈਲਮਟ ਵੰਡੇ ਗਏ ਤਾਂ ਜੋ ਸਿੱਖਿਆਰਥੀ ਸੁਰੱਖਿਅਤ ਰੂਪ ਵਿੱਚ ਦੁਪਹੀਆ ਵਾਹਨ ਚਲਾ ਕੇ ਸਫ਼ਰ ਕਰ ਸਕਣ। ਪ੍ਰਿੰਸੀਪਲ ਸੰਜੀਵ ਕੁਮਾਰ ਨੇ ਰਾਜਕੁਮਾਰ ਭਟੇਜਾ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਡਾਈਟ ਪ੍ਰਬੰਧਕਾਂ ਵੱਲੋਂ ਰਾਜਕੁਮਾਰ ਭਟੇਜਾ ਨੂੰ ਸਨਮਾਨਿਤ ਵੀ ਕੀਤਾ ਗਿਆ। ਗੋਇਲ ਸੇਲਜ਼ ਕਾਰਪੋਰੇਸ਼ਨ, ਜਿੱਥੇ ਖੇਤੀਬਾੜੀ ਦੇ ਆਧੁਨਿਕ ਅਤੇ ਮਜ਼ਬੂਤੀ ਵਿੱਚ ਜਾਣੇ ਪਛਾਣੇ ਨਾਮ ਸ਼ਕਤੀਮਾਨ ਕੰਪਨੀ ਦੇ ਸੰਦ, ਰੋਟਾਵੇਟਰ, ਬੇਲਰ, ਬੂਮ ਸਪਰੇਅਰ ਅਤੇ ਸੁਪਰ ਸੀਡਰ ਵਾਜਿਬ ਅਤੇ ਕਿਫਾਇਤੀ ਮੁੱਲ ਤੇ ਤੁਹਾਨੂੰ ਉਪਲਬਧ ਮਿਲਣਗੇ। ਸ੍ਰੀ ਮੁਕਤਸਰ ਸਾਹਿਬ ਦੇ ਬੱਲਮਗੜ੍ਹ ਰੋਡ ਤੇ ਸਥਿਤ ਗੋਇਲ ਸੇਲਜ਼ ਕਾਰਪੋਰੇਸ਼ਨ ਤੇ ਜਿੱਥੇ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ ਸੇਲ ਅਤੇ ਸਰਵਿਸ ਦੀ ਸੁਵਿਧਾ ਮਿਲੇਗੀ, ਬਲਕਿ ਰਿਪੇਅਰ ਪਾਰਟਸ ਦਾ ਸਮਾਨ ਵੀ ਉੱਥੇ ਹੀ ਉਪਲਬਧ ਹੈ। ਗੋਇਲ ਸੇਲਜ਼ ਕਾਰਪੋਰੇਸ਼ਨ ਸ਼ਕਤੀਮਾਨ ਕੰਪਨੀ ਦਾ ਪੰਜਾਬ ਵਿੱਚ ਡਿਸਟ੍ਰੀਬਿਊਟਰ ਵੀ ਹੈ। ਇਸ ਦਾ ਫਾਇਦਾ ਇਹ ਹੋਵੇਗਾ ਕਿ ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਸੰਦ ਮੌਕੇ ਤੇ ਹੀ ਮਿਲ ਸਕਦੇ ਨੇ। ਇੱਥੇ ਬੇਲਰ ਘੱਟ ਤੋਂ ਘੱਟ ਕੀਮਤ ਤੇ ਉਪਲਬਧ ਕਰਵਾਏ ਜਾ ਰਹੇ ਨੇ। ਜੇਕਰ ਤੁਸੀਂ ਬੇਲਰ ਖਰੀਦਣ ਤੋਂ ਅਸਮਰਥ ਹੋ ਤਾਂ ਇੱਥੇ ਤੁਹਾਨੂੰ ਬੇਲਰ ਠੇਕੇ ਤੇ ਲੈਣ ਦੀ ਸੁਵਿਧਾ ਵੀ ਦਿੱਤੀ ਜਾ ਰਹੀ ਹੈ। ਗੋਇਲ ਸੇਲਜ਼ ਕਾਰਪੋਰੇਸ਼ਨ ਤੋਂ ਸੰਦ ਖਰੀਦਣ ਲਈ ਤੁਸੀਂ ਸਕਰੀਨ ਤੇ ਡਿਸਪਲੇ ਕੀਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਬੱਲਮਗੜ੍ਹ ਰੋਡ ਤੇ ਮੋੜ ਰੋਡ ਵਾਲੇ ਫਾਟਕ ਦੇ ਨੇੜੇ ਸਥਿਤ ਗੋਇਲ ਸੇਲਜ਼ ਕਾਰਪੋਰੇਸ਼ਨ ਤੇ ਵਿਜ਼ਿਟ ਕਰ ਸਕਦੇ ਹੋ। ਹੁਣ ਹਰ ਤਰ੍ਹਾਂ ਦੇ ਆਪਰੇਸ਼ਨ ਸਿਰਫ 5000 ਰੁਪਏ ਦੇ ਵਿੱਚ। ਜੇਕਰ ਤੁਸੀਂ ਕਿਸੇ ਬਿਮਾਰੀ ਤੋਂ ਪੀੜਤ ਹੋ ਤਾਂ ਤੁਹਾਨੂੰ ਜਲਦ ਆਪਰੇਸ਼ਨ ਦੀ ਹੈ ਲੋੜ, ਪਰ ਆਪਰੇਸ਼ਨ ਤੇ ਆਉਣ ਵਾਲੇ ਭਾਰੀ ਖਰਚ ਨੇ ਤੁਹਾਨੂੰ ਪਰੇਸ਼ਾਨੀ ਵਿੱਚ ਪਾ ਰੱਖਿਆ, ਤਾਂ ਤੁਹਾਨੂੰ ਘਬਰਾਉਣ ਦੀ ਨਹੀਂ ਲੋੜ, ਕਿਉਂਕਿ ਅਸੀਂ ਤੁਹਾਡੇ ਲਈ ਇੱਕ ਖੁਸ਼ਖਬਰੀ ਲੈ ਕੇ ਆਏ ਹਾਂ।
ਜੀ ਹਾਂ, ਹੁਣ ਆਪਰੇਸ਼ਨ ਬਹੁਤ ਹੀ ਘੱਟ ਰੇਟ ਤੇ ਕੀਤੇ ਜਾਣ ਲੱਗ ਗਏ ਨੇ, ਪਰ ਇਹ ਸੁਵਿਧਾ ਤੁਹਾਨੂੰ ਕਿਤੇ ਹੋਰ ਨਹੀਂ ਮਿਲੇਗੀ, ਕਿਉਂਕਿ ਇਹ ਸੁਵਿਧਾ ਸਿਰਫ ਤੇ ਸਿਰਫ ਸ੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਸਥਿਤ ਆਸ਼ੀਰਵਾਦ ਹਸਪਤਾਲ ਵਿਖੇ ਹੀ ਉਪਲਬਧ ਹੈ, ਜਿੱਥੇ ਡਾਕਟਰ ਅਗਮ ਸਮੀਖਿਆ ਫਾਊਂਡੇਸ਼ਨ ਤਹਿਤ ਆਪਰੇਸ਼ਨ ਸਿਰਫ 5000 ਰੁਪਏ ਵਿੱਚ ਕੀਤੇ ਜਾ ਰਹੇ ਨੇ। ਇਹ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਤੇ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਨੇੜੇ ਸਥਿਤ ਹੈ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਹਸਪਤਾਲ ਦੇ ਟੈਲੀਫੋਨ ਨੰਬਰ 78891 48070 ਅਤੇ 94630 21404 ਤੇ ਸੰਪਰਕ ਕਰ ਸਕਦੇ ਹੋ।